ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ, ਅੱਜ ਮੈਂ ਤੁਹਾਨੂੰ ਜਿਹੜਾ ਗੀਤ ਪਾਉਂਗੀ ਉਹ ਬਹੁਤ ਹੀ ਪਿਆਰਾ ਤੇ ਨਣਦ ਭਰਜਾਈ ਦੇ ਪ੍ਰੇਮ ਪਿਆਰ ਦਾ ਗੀਤ ਹੈ। ਇਹੋ ਜਿਹੀਆਂ ਨਣਦਾਂ ਤੇ ਮਤਲਬ ਭਰਜਾਈਆਂ ਤੇ ਭਰਾ ਇਹੋ ਜਿਹੇ ਬਹੁਤ ਘੱਟ ਮਿਲਣਗੇ, ਤੇ ਕਿਸੇ ਚੰਗੀ ਚੀਜ਼ ਦਾ ਵੀ ਨਾਸ ਤਾਂ ਹੁੰਦਾ ਹੀ ਨਹੀਂ, ਹੈ ਨਾ। ਮਾੜੀਆਂ ਚੰਗੀਆਂ ਸਾਰੀਆਂ ਹੁੰਦੀਆਂ ਨੇ, ਤੇ ਕੋਈ ਸਤਿਯੁਗ ਦਾ ਜੰਮਿਆ ਭਰਾ ਤੇ ਭੈਣ ਦੀ ਇੱਛਾ ਪੂਰੀ ਕਰਦਾ, ਭੈਣ ਤਾਂ ਦੁਆਵਾਂ ਹੀ ਮੰਗਦੀ ਆ, ਹਰ ਕੋਈ ਭੈਣ ਦਾ ਭਰਾਵਾਂ ਵਾਸਤੇ ਦੁਆਵਾਂ ਹੀ ਮੰਗਦੀਆਂ ਨੇ, ਹੈ ਨਾ। ਤੇ ਲਓ ਕਹਿੰਦੇ ਜੀ ਮਾੜਾ ਜਿਹਾ ਇਸ ਤਰ੍ਹਾਂ ਦਾ ਵੀ ਕੋਈ ਗੀਤ ਸੁਣਾਇਆ ਕਰੋ, ਲੜੀ ਤਾਂ ਸਾਰਾ ਦਿਨ ਜਾਂਦੇ ਹਾਂ, ਹੈ ਨਾ। ਇਹ ਫਿਰ ਹੁਣ ਇਹਦੇ 'ਚ ਲੜਾਈ ਘੱਟ ਹੈ ਤੇ ਪ੍ਰੇਮ ਪਿਆਰ ਦੀ ਗੱਲ ਹੈ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਸ਼ੂਗਰ ਲਈ ਜ਼ਬਰਦਸਤ ਉਪਾਅ, ਸ਼ੂਗਰ ਬਾਰੇ, ਹੈ ਨਾ। ਪਹਿਲੇ ਵਾਰ ਰਿਪੀਟ ਹੀ ਕਰੂੰਗੀ ਉਹਨੂੰ ਮੈਂ, ਹੈਂ। ਤੇ ਲਓ ਮਾਣੋ ਫਿਰ ਇਸ ਸੋਹਣੇ ਜਿਹੇ ਲੋਕ ਗੀਤ ਦਾ ਆਨੰਦ। ਤੇ ਬਾਕੀ ਤੁਸੀਂ ਗੀਤ 'ਚ ਸਾਰਾ ਸਮਝਿਓ, ਆਪੇ ਤੁਹਾਨੂੰ ਸਮਝ ਆ ਜੂ ਕੀ ਕਿਹਾ। ਨਣਦ ਤੇ ਭਾਬੋ ਦੋਵੇਂ ਬੈਠੀਆਂ ਨੀ, ਕੋਈ ਕਰਦੀਆਂ ਕੌਲ ਕਰਾਰ। ਜਦ ਜਾਇਆ ਤੈਨੂੰ ਗੀਗੜਾ ਨੀ ਭਾਬੋ, ਲੈਣੀਆਂ ਫੁੱਲ ਝੜੀਆਂ। ਨੀ ਭਾਬੋ ਰਾਣੀਏ, ਲੈਣੀਆਂ ਫੁੱਲ ਝੜੀਆਂ। ਕੁਛੜ ਗੀਗਾ ਦੇਵਾਂ ਮੈਂ ਲੋਰੀ ਨੀ ਭਾਬੋ, ਲਿਆ ਮੇਰੀਆਂ ਫੁੱਲ ਝੜੀਆਂ। ਨੀ ਭਾਬੋ ਰਾਣੀਏ, ਲਿਆ ਮੇਰੀਆਂ ਫੁੱਲ ਝੜੀਆਂ। ਫੁੱਲ ਝੜੀਆਂ ਬਾਦਸ਼ਾਹਾਂ ਦੇ ਨੀ ਬੀਬੀ, ਸਾਥੋਂ ਨਾ ਪੁੱਜ ਸਰੀਆਂ। ਨੀ ਨਣਦੇ ਰਾਣੀਏ, ਸਾਥੋਂ ਨਾ ਪੁੱਜ ਸਰੀਆਂ। ਤਿਉਰਾਂ ਵਿੱਚੋਂ ਤਿਉਰ ਜੋ ਸੋਹਣਾ ਸੱਸੇ, ਸੋ ਸਾਡੀ ਨਣਦੀ ਨੂੰ ਦਿਓ। ਤਿਉਰਾਂ ਵਿੱਚੋਂ ਸੁੱਚੜਾ ਤਿਉਰ ਸੱਸੇ, ਉਹ ਸਾਡੀ ਨਣਦੀ ਨੂੰ ਦਿਓ।
ਸੁੱਚੜਾ ਤਿਉਰ ਤਾਂ ਤੇਰੇ ਗਲ ਸੋਹੇ ਨੀ ਭਾਬੋ, ਲੈਣੀਆਂ ਫੁੱਲ ਝੜੀਆਂ ਨੀ ਭਾਬੋ ਰਾਣੀਏ, ਲੈਣੀਆਂ ਫੁੱਲ ਝੜੀਆਂ। ਗਹਿਣਿਆਂ ਵਿੱਚੋਂ ਝੁਮਕੇ ਜੜਾਊ ਸੱਸੇ, ਸੋ ਸਾਡੀ ਨਣਦੀ ਨੂੰ ਦਿਓ ਨੀ ਸੱਸੇ ਰਾਣੀਏ, ਸੋ ਸਾਡੀ ਨਣਦੀ ਨੂੰ ਦਿਓ। ਝੁਮਕੇ ਜੜਾਊ ਤੇਰੇ ਕੰਨੀ ਸੌਂਦੇ ਨੀ ਭਾਬੋ, ਲੈਣੀਆਂ ਫੁੱਲ ਝੜੀਆਂ ਨੀ ਭਾਬੋ ਰਾਣੀਏ, ਲੈਣੀਆਂ ਫੁੱਲ ਝੜੀਆਂ। ਗਊਆਂ ਦੇ ਵਿੱਚੋਂ ਗਊ ਲਵੇਰੀ ਸੱਸੇ, ਸੋ ਸਾਡੀ ਨਣਦੀ ਨੂੰ ਦਿਓ ਨੀ ਸੱਸੇ ਰਾਣੀਏ, ਸੋ ਸਾਡੀ ਨਣਦੀ ਨੂੰ ਦਿਓ। ਗਊ ਲਵੇਰੀ ਤੇਰੇ ਕਿੱਲੇ ਸੋਹੇ ਨੀ ਭਾਬੋ, ਲੈਣੀਆਂ ਫੁੱਲ ਝੜੀਆਂ ਨੀ ਭਾਬੋ ਰਾਣੀਏ, ਲੈਣੀਆਂ ਫੁੱਲ ਝੜੀਆਂ। ਜੇ ਘਰ ਆ ਗਿਓ ਛੁੱਟੀਆਂ ਸਿੰਘ ਜੀ, ਰੁੱਠੜੀ ਭੈਣ ਨੂੰ ਮਨਾਓ ਜੀ ਸੋਹਣਿਆ, ਰੁੱਠੜੀ ਭੈਣ ਨੂੰ ਮਨਾਓ। ਮਾਂ ਪਿਓ ਜਾਈਏ ਮੇਰੇ ਦੁੱਖ ਸੁੱਖ ਦੀ ਸਾਂਝਣੇ, ਰੋਸੇ ਤੋਂ ਵਾਰੀ ਵਾਰੀ ਜਾਵਾਂ ਭੈਣੇ ਰਾਣੀਏ, ਰੋਸੇ ਤੋਂ ਵਾਰੀ ਵਾਰੀ ਜਾਵਾਂ। ਥਾਲ ਭਰ ਲਿਆਵਾਂ ਸੁੱਚੇ ਮੋਤੀਆਂ ਦਾ ਉੱਤੇ, ਰੱਖਾਂ ਮੈਂ ਫੁੱਲ ਝੜੀਆਂ ਨੀ ਭੈਣੇ ਰਾਣੀਏ, ਲੈ ਤੈਨੂੰ ਫੁੱਲ ਝੜੀਆਂ।
ਜੁਗ ਜੁਗ ਜੀਵੇ ਤੇਰਾ ਗੀਗੜਾ ਮੇਰਾ ਭਤੀਜੜਾ ਵੀਰਾ, ਹੋਈਆਂ ਮੁਰਾਦਾਂ ਪੂਰੀਆਂ, ਵੀਰਾ ਜਿਉਣ ਜੋਗਿਆ, ਹੋਈਆਂ ਮੁਰਾਦਾਂ ਪੂਰੀਆਂ। ਰੱਜ ਜਵਾਨੀਆਂ ਮਾਣੇ ਵੀਰਾ ਵੇ, ਜਿਉਣ ਤੇਰੀਆਂ ਗਾਵਾਂ ਤੇ ਮੱਝਾਂ ਬੂਰੀਆਂ ਵੇ ਵੀਰ ਨਾ, ਜਿਉਣ ਤੇਰੀਆਂ ਗਾਵਾਂ ਤੇ ਮੱਝਾਂ ਬੂਰੀਆਂ।
ਲਓ ਜੀ, ਸੁਣੋ ਗੀਤ।
ਲਓ ਜੀ, ਗੀਤ ਸਾਡਾ ਹੋਇਆ ਪੂਰਾ। ਤੇ ਅੱਜ ਕੱਲ੍ਹ ਦੇ ਇਹੋ ਜਿਹੇ ਰਿਸ਼ਤੇ ਜਿਹੜੇ ਨੇ ਭੈਣ ਭਾਈਆਂ ਦੇ, ਇਹ ਸਾਂਝ ਤਾਂ ਇਸ ਤੋਂ ਵੱਡਾ ਕੋਈ ਰਿਸ਼ਤਾ ਨਹੀਂ, ਪਰ ਇਹ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ। ਬਹੁਤ ਵਧੀਆ ਭਰਜਾਈ ਨੇ ਵੀ ਬਹੁਤ ਵਧੀਆ ਡੀਲ ਕੀਤਾ ਨਣਦ ਨੂੰ ਅਤੇ ਇਸ ਤੇ ਭਰਾ ਨੇ ਵੀ, ਹੈ ਨਾ। ਅਤੇ ਉਹਨਾਂ ਦਾ ਸਦੀ ਵੀ ਪਿਆਰ ਰਹੂਗਾ ਜੇ ਇਸ ਤਰ੍ਹਾਂ ਦੇ, ਹੈ ਨਾ। ਭੈਣਾਂ ਵੀ, ਭੈਣਾਂ ਤਾਂ ਹਰ ਕੋਈ ਸੁੱਖਾਂ ਸੁੱਖਦੀਆਂ ਨੇ, ਗਾਹਾਂ ਅੱਗੇ ਭਾਈ ਕੁੱਟਣ ਵਾਲਿਆਂ ਦੀ ਮਰਜ਼ੀ ਹੁੰਦੀ ਹੈ ਨਾ। ਜੇ ਘਰ ਹੋਵੇ ਤਾਂ ਜ਼ਰੂਰ ਭੈਣ ਨੂੰ ਨਿਰਾਸ਼ ਨਹੀਂ ਮੋੜਨਾ ਚਾਹੀਦਾ, ਹੈ ਨਾ। ਭਰਾ ਤਾਂ ਕਹਿੰਦੇ ਭਰਾ ਰੱਜ ਰੱਜ ਕੇ ਖਾਣ। ਅਤੇ ਲਓ ਹੁਣ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਭੈਣਾਂ ਨੇ ਕਿਹਾ ਸੀ ਜੀ ਲੜਾਈ ਵਾਲਾ ਨਾ ਪਾਇਓ, ਕੋਈ ਇਹੋ ਜਿਹਾ ਅੱਜ ਗੀਤ ਪਾ ਦਿਓ, ਅਤੇ ਲੜਾਈ ਵਾਲਾ ਵੀ ਸੁਣਾਈ ਚੱਲਿਆ ਕਰੋ। <laughs> ਜੇ ਜਿਹੇ ਗੀਤ ਨੇ ਮੈਂ ਤੁਹਾਨੂੰ ਉਹ ਤੁਹਾਡੇ ਕੋਲ ਪੇਸ਼ ਕਰੀ ਜਾਂਦੀ ਹਾਂ। ਅਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ, ਹੈ ਨਾ, ਨੁਕਤਿਆਂ ਵੱਲ। ਅਤੇ ਲਓ ਮੈਂ ਤੁਹਾਨੂੰ ਦੱਸਿਆ ਸ਼ੂਗਰ ਲਈ ਪਹਿਲੇ ਮੇਰਾ ਪਾਇਆ ਹੋਇਆ, ਇਹ ਤਾਂ ਲੋਕਾਂ ਨੇ ਆਪਣਾ ਦੇਖ ਵੀ ਲਿਆ, ਕਹਿੰਦੇ ਵੀ ਸਾਨੂੰ ਸਹੀ ਹੈ। ਅਤੇ ਪੰਜਾਹ ਗ੍ਰਾਮ ਕਾਲੀ ਜੀਰੀ ਲੈ ਲਓ, ਲੈ ਲਈ, ਸੌ ਗ੍ਰਾਮ ਅਜਵਾਇਣ ਲੈ ਲਈ, ਲਿਖ ਲਓ, ਅਤੇ ਦੋ ਸੌ ਪੰਜਾਹ ਗ੍ਰਾਮ ਮੇਥੀ ਦਾਣਾ। ਤਿੰਨਾਂ ਨੂੰ ਤਵੇ 'ਤੇ ਅਲੱਗ-ਅਲੱਗ ਰੋਸਟ ਕਰ ਲਓ, ਭੁੰਨ ਲਓ ਮਤਲਬ, ਕਿਉਂਕਿ ਅਲੱਗ-ਅਲੱਗ ਤਾਂ ਕਿਹਾ ਵੀ ਕੋਈ ਜਲਦੀ ਮਤਲਬ ਨਹੀਂ ਇੰਨੀ ਸੇਕ ਝੱਲਦਾ, ਜਲਦੀ ਭੁੱਜ ਜਾਂਦਾ ਹੈ ਨਾ, ਉਹਨੂੰ ਹਲਕਾ ਜਿਹਾ ਰੋਸਟ ਕਰ ਲਓ ਅਤੇ ਫਿਰ ਤਿੰਨਾਂ ਦਾ ਪਾਊਡਰ ਬਣਾ ਲਓ ਇਕੱਠਾ ਹੀ। ਸੌਣ ਤੋਂ ਪਹਿਲਾਂ ਹਰ ਰੋਜ਼ ਇੱਕ ਚਮਚਾ ਕੋਸੇ ਪਾਣੀ ਨਾਲ ਲਓ, ਤਿੰਨ ਮਹੀਨੇ ਦਾ ਕੋਰਸ ਹੈ, ਨਾਗਾ ਨਾ ਕੋਈ ਵੀ ਪਾਓ, ਹੈ ਨਾ। ਅਤੇ ਅਤੇ ਮਤਲਬ ਹਾਰਟ ਵੀ ਮਜ਼ਬੂਤ ਹੋਏ ਇਹਦੇ ਨਾਲ, ਵਾਲ ਵੀ ਟੁੱਟ ਕੇ ਨਹੀਂ ਗਿਰਨਗੇ ਅਤੇ ਤੁਹਾਡੀ ਸ਼ੂਗਰ ਵੀ ਠੀਕ ਹੋਈ ਜਾਊਗੀ, ਹੈ ਨਾ। ਅਤੇ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਨੁਕਤਾ ਤੁਹਾਡੇ ਕੋਲ ਪਹੁੰਚਾ ਤਾ, ਪਹਿਲਾਂ ਹੀ ਪਹੁੰਚਾਇਆ, ਭੈਣਾਂ ਇਹਨੂੰ ਅਪਣਾ ਵੀ ਰਹੀਆਂ ਨੇ, ਹੈ ਨਾ। ਅਤੇ ਲਓ ਤੁਸੀਂ ਫਿਰ ਅੱਜ ਦਿਓ ਮੈਨੂੰ ਛੁੱਟੀ, ਕੱਲ੍ਹ ਨੂੰ ਫਿਰ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਫਿਰ ਮਿਲਾਂਗੇ।